ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਠਾਕ ਹੋਵੋਗੇ ਤੇ ਪ੍ਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ ਵਿੱਚ ਹੀ ਹੋ। ਤੇ ਆਪਣੇ ਘਰੇ ਆਏ ਹੋਏ ਨੇ ਨਾਨੀ ਜੀ, ਤੇ ਨਾਨੀ ਜੀ ਵਿਚਾਰੇ ਬਿਮਾਰ ਹੋ ਰਹੇ ਨੇ, ਤੇ ਤੁਸੀਂ ਵੀ ਅਰਦਾਸ ਕਰਿਓ ਆਪਣੀ ਨਾਨੀ ਵਿਚਾਰੀ ਠੀਕ ਹੋ ਜੇ। ਤੇ ਆਪਾਂ ਨਾਨੀ ਨਾਲ ਮਾਰਦੇ ਆਂਗੇ ਗੱਲਾਂ ਨੇ, ਨਾਨੀ ਦਾ ਕਰਾਉਂਦੇ ਆਂਗੇ ਟਾਈਮ ਪਾਸ। ਤੇ ਨਾਨੀ ਵਿਚਾਰੀ ਉਹ ਆ ਗਈ, ਐਂ ਕਹਿੰਦਾ ਦੀ ਮੈਂ ਠੀਕ ਹੋ ਜੂੰਗੀ, ਵਿਚਾਰੀ ਹੋ ਜੇ ਠੀਕ ਹਨਾ, ਤੇ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਅੱਛਾ।
ਉਹਦੇ ਵਿੱਚ।
ਉਹ ਰਾਤ ਤਾਂ ਨਹੀਂ ਹੁੰਦਾ ਸੀ?
ਨਾ ਨਾ।
ਅੱਛਾ, ਉਹ ਟਾਇਰਾਂ ਜਿਹਾ, ਲੱਕੜ ਦੇ ਟਾਇਰਾਂ ਜਿਹਾ ਵਾਲਾ?
ਆਹੋ।
ਉਹ ਹੁੰਦਾ, ਉਹਦੇ ਵਿੱਚ ਲਿਆਂਦਾ ਸੀ ਤੈਨੂੰ?
ਉਹਦੇ ਵਿੱਚ ਲਿਆਈ ਤੀ।
ਬਰਾਤ ਕਾਹ 'ਚ ਗਈ ਸੀ?
ਕਿਹੜਾ ਸੀ, ਬਸ ਪੰਜ ਚਾਰ ਕੁ ਬੰਦੇ ਆਏ ਤੇ ਬਸ।
ਪੰਜ ਚਾਰ ਕੁ ਬੰਦੇ?
ਬਸ।
ਅੱਛਾ, ਪੰਜ ਚਾਰ ਬੰਦੇ ਲੈ ਆਏ।
ਬੰਦੇ ਲਿਆਏ।
ਅੱਗੇ ਤਾਂ ਕਹਿੰਦੇ ਬਰਾਤ ਰਾਤ ਵੀ ਕੱਟਦੀ ਹੁੰਦੀ ਸੀ।
ਹੋਰ ਵਿੱਚ ਵਿੱਚ ਫਿਰ ਜਿੱਥੇ ਉਹਨਾਂ ਨੂੰ ਠੀਕ ਲੱਗਦਾ ਉੱਥੇ ਰਾਤ ਹੀ ਤੜਕੇ ਵੇਲੇ ਬਰਾਤ ਚੜਾ ਦਿੰਦੇ ਤੇ।
ਹਾਂ।
ਆਥਣੇ।
ਅੱਛਾ।
ਦਰਵਾਜ਼ੇ ਰਾਤ ਕੱਟ ਲੈਂਦੇ ਤੇ।
ਅੱਛਾ, ਦਰਵਾਜ਼ੇ 'ਚ।
ਘਰੇ ਨਹੀਂ ਲਿਆਉਂਦੇ ਤੇ।
ਅੱਛਾ।
ਦੂਏ ਦਿਨ ਜਾ ਕੇ ਵਿਆਹ ਕੇ ਲੈ ਕੇ ਆ ਗਏ, ਚੱਲ ਵੀ।
ਦੂਜੇ ਦਿਨ ਲਿਆਉਂਦੇ। ਫਿਰ ਰੋਟੀ ਪਾਣੀ ਕਿੱਥੋਂ ਖਾਂਦੀ ਉਹ?
ਰੋਟੀ ਮੈਂ ਉੱਥੇ ਜੇ ਇੰਨਾ ਕੁ ਸਰਦਾ ਅਗਲਾ ਖਵਾ ਦਿੰਦੇ ਨੇ, ਜਿੱਥੇ ਪੁੱਗਦੇ ਤੇ।
ਅੱਛਾ।
ਜਿੱਥੇ ਪੁੱਗਦੇ ਨੇ ਬਈ ਅਗਲਾ ਕਹਿੰਦਾ ਚੱਲ ਬਈ।
ਹਾਂ, ਵੈਸੇ ਨਹੀਂ ਖਵਾਉਂਦੇ, ਭੁੱਖੇ ਰਹਿ ਕੇ ਆ ਜਾਂਦੇ।
ਚਾਵਲ ਦੀ ਮੁੱਠੀ ਖਾ ਕੇ ਚੱਲ ਭੱਜ ਜਾਂਦੇ ਨੇ।
ਚੌਲ ਖਵਾਉਂਦੇ ਹੁੰਦੇ ਅੱਗੇ।
ਹੋਰ ਚੌਲ ਖਵਾਉਂਦੇ ਤੇ।
ਕਹਿੰਦੇ ਬਾਲ ਕੇ ਚੌਲ ਉੱਤੇ ਸ਼ੱਕਰ ਪਾ ਦਿੰਦੇ ਸੀ।
ਹੋਰ।
ਹੈਂ?
ਹਾਂ, ਐਂ ਕਰਦੇ ਤੇ।
ਅੱਛਾ।
ਅੱਗੇ ਵਾਲਾ ਖਾਣਾ ਹੈ ਨਹੀਂ।
ਉਹ ਤੇ ਜਦੋਂ ਤੇਰੇ ਕੁੜੀਆਂ ਦਾ ਵਿਆਹ ਸੀ, ਉਦੋਂ ਤਾਂ ਫਿਰ ਉਹ ਖਵਾਈਆਂ ਤੇ ਜਲੇਬੀਆਂ ਹਨਾ, ਉਦੋਂ ਹੈਗਾ ਸੀ ਟਾਈਮ?
ਉਦੋਂ ਥੋੜਾ ਥੋੜਾ ਰਿਵਾਜ ਚੱਲ ਪਏ ਤੇ।
ਜਲੇਬੀਆਂ ਦਾ?
ਹਾਂ।
ਜਦ ਤੇਰੇ ਕੁੜੀਆਂ ਦਾ ਵਿਆਹ ਸੀ।
ਹਾਂ, ਥੋੜਾ ਥੋੜਾ ਚੱਲਿਆ ਤੇ ਉਦੋਂ।
ਅੱਛਾ, ਉਹ ਰਿਵਾਜ ਚੱਲਿਆ ਸੀ। ਉਦੋਂ ਫੋਟੋ ਵਾਲੇ ਵੀ ਆ ਰਹੇ ਸੀ।
ਹਾਂ, ਉਦੋਂ ਆਉਂਦੇ ਤੇ ਬਸ।
ਕਿੰਨੇ ਇਹ 1999 ਚ ਵਿਆਹ ਹੋਇਆ ਸੀ, 88 ਚ ਸੱਚ ਹਨਾ?
ਇਹਨਾਂ ਦੇ ਗੁਰਮੀਤ ਉਹਨਾਂ ਦੇ।
ਹਾਂ, 1988 ਚ ਵਿਆਹ ਹੋਇਆ
ਦੂਈ ਦੇ ਤਾਂ ਪਹਿਲਾਂ ਹੋ ਗਈ ਸੀ।
ਕਿਹੜੇ ਦਾ? ਉਹਦਾ ਬੰਸੋ ਦਾ? ਅੱਛਾ, ਉਹਦਾ ਪਹਿਲਾਂ ਹੋ ਗਿਆ ਸੀ, ਇਹਦਾ 1988 ਚ। ਮੈਂ ਐਲਬਮ ਦੇਖੀ ਦੀ, ਉਹ ਤੇ ਦੇਖੀਆਂ ਨੇ ਫੋਟੋਆਂ। ਮੈਂ ਕਿਹਾ ਲੈ ਉਦੋਂ ਤਾਂ ਫੋਟੋਆਂ ਵਾਲੇ ਵੀ ਸੀ ਉਹ, ਪਰ ਮੂੰਹ ਸਿਰ ਲੁਕੋ ਰੱਖੇ ਤੇ ਹਨਾ, ਘੁੰਡ ਕੱਢੇ ਹੋਏ ਤੇ ਇਹਨਾਂ ਨੇ।
ਇਹ ਚਾਦਰ ਚਿੱਟੀ ਹੁੰਦੀ ਸੀ ਬਸ।
ਅੱਛਾ, ਚਿੱਟੀ ਚਾਦਰ।
ਉਹਦੇ ਵਿੱਚ ਲਪੇਟ ਦਿੰਦੇ ਤੇ ਵਿੱਚ
ਤੈਨੂੰ ਚਿੱਟੀ ਚਾਦਰ ਚ ਲਪੇਟਿਆ ਹੋਣਾ ਹਨਾ?
ਹੋਰ।
ਮੇਰੀ ਮਾਂ ਨੂੰ ਤਾਂ ਫੁਲਕਾਰੀ ਦਿੱਤੀ ਹੋਈ ਆ।
ਨਾ, ਚਿੱਟੀ ਚਾਦਰ ਚ ਲਪੇਟ ਕੇ ਵਿਆਹ ਕੁੜੀਆਂ ਨੇ ਜਦ ਵਿਆਹ ਹੋਏ ਨੇ।
ਹਾਂ।
ਤੇਰੀ ਮਾਂ ਉਹਨਾਂ ਦੇ।
ਹਾਂ।
ਉਦੋਂ ਵੀ ਚਿੱਟੀ ਚਾਦਰ ਸੀ।
ਅੱਛਾ, ਚਿੱਟੀ ਚਾਦਰ ਹੀ ਦੇ ਦਿੰਦੇ।
ਚਾਦਰ ਦੇ ਕੇ ਆਏ ਲਪੇਟ ਕੇ ਕੋਲ ਘੁੰਡ ਕਰਕੇ ਬਿਠਾ ਦਿੰਦੇ ਤੇ।
ਆਈ ਬੈਠੇ।
ਆ ਮੁੰਡਾ, ਬੋਲ ਮੁੰਡਾ ਬੈਠਾ ਹੈ।
ਅੱਛਾ।
ਕੁੜੀ ਬੈਠੀ ਹੈ।
ਹਾਂ, ਆਈ ਬੈਠੇ ਰਹਿੰਦੇ ਬਸ।
ਆਈ ਬੈਠੇ ਰਹਿੰਦੇ ਤੇ ਬਸ।
ਘਰੇ ਲਿਆ ਕੇ ਮੂੰਹ ਦੇਖਦੇ।
ਘਰੇ ਤਾਂ ਲੈ, ਉਹ ਫਿਰ ਤਾਂ ਪਿੱਠ ਕਰਕੇ ਬਹਿ ਜਾਂਦੇ, ਫਿਰ ਮੂੰਹ ਦੇਖਦੇ।
ਅੱਛਾ, ਕੇਰਾਂ ਤਾਂ ਪਰਾਂ ਪਰਾਂ ਮੂੰਹ ਕਰਕੇ।
ਹਾਂ।
ਹੋਰ।
ਅੱਛਾ।
ਅੱਗੇ ਕਿਹਦਾ ਵਿਆਹ ਤੇ ਬੱਚਾ ਵਿਆਹ ਤਾਂ ਹੁਣ ਨਹੀਂ।
ਹਾਂ, ਪਤਾ।
ਗੀਤਾ ਕੌਰ।
ਗੀਤਾ, ਗੀਤਾ ਚਾਚੀ ਕਹਿੰਦੀ ਹੁੰਦੀ ਆ ਨੇ ਮੇਰੀ ਮਾਂ।
ਗੀਤਾ ਕੌਰ।
ਗੀਤਾ ਕੌਰ।
ਹੋਰ।
ਗੀਤਾ ਕਿੱਥੇ ਆ?
ਹਾਂ।
ਮੇਰੇ ਨਾਨੇ ਦਾ ਨਾਮ ਕੀ ਸੀ?
ਦੇਵ।
ਦੇਵ।
ਹਾਂ।
ਅੱਛਾ।
ਗੁਰਦੇਵ।
ਗੁਰਦੇਵ ਸਿੰਘ।
ਗੁਰਦੇਵ ਸਿੰਘ ਤੇ।
ਅੱਛਾ। ਮੇਰੇ ਨਾਨੇ ਮਰੇ ਨੂੰ ਵੀ ਕਈ ਸਾਲ ਹੋ ਗਏ ਹਨਾ ਨਾਨੀ, ਮੈਨੂੰ ਲੱਗਦਾ।
ਉਹਨੂੰ ਮੁੱਕੇ ਨੂੰ 23ਵਾਂ ਸਾਲ।
23ਵਾਂ ਸਾਲ ਆ?
ਹਾਂ।
ਮੈਂ 12 ਸਾਲ ਤਾਂ ਮੇਰੇ ਵਿਆਹ ਨੂੰ ਹੋ ਗਏ, ਉਦੋਂ ਪਹਿਲਾਂ ਦਾ ਕਿਤੇ ਹਨਾ?
ਹਾਂ।
ਮੁੱਕਿਆ ਹੋਇਆ।
22-23 ਸਾਲ ਹੋ ਗਏ ਉਹਨੂੰ ਮੁੱਕੇ ਨੂੰ।
ਅੱਛਾ।
ਇਹ ਤੇਰੀ ਮਾਮੀ ਵਿਆਹ ਕੇ ਲਿਆਈ ਤੇ ਬਾਈ। ਉਹਦੇ ਹੁੰਦੇ ਹੁੰਦੇ ਵਿਆਹ ਕਰਤਾ ਸੀ।
ਅੱਛਾ, ਨਾਨੇ ਦੇ ਆਏ ਹੁੰਦੇ ਹੁੰਦੇ। ਹਾਂ।
ਇਹ ਬਿਮਾਰ ਰਹਿ ਜਾਂਦੀ ਨਾ।
ਅੱਛਾ।
ਆ ਤਾਂ ਸਾਰੇ ਸੁੱਕ ਗਏ ਤੇ ਪੁੱਤ ਆਹ।
ਅੱਛਾ, ਲੱਤਾਂ ਸੁੱਕ ਗਈਆਂ ਤੀਆਂ।
ਸਾਰੇ ਉਹਨੂੰ ਖਵਾਇਆ ਹੋਇਆ ਸੀ।
ਅੱਛਾ।
ਮੂੰਗੀ ਮਸਰੀ ਦੀ ਦਾਲ ਚ।
ਅੱਛਾ, ਢਿੱਲਾ ਰਹਿਣ ਲੱਗ ਗਿਆ।
ਬਸ ਫਿਰ।
ਕਿਆ ਕਰ ਤੂੰ ਐ ਨਾ ਕਰਿਆ ਕਰ, ਮੈਨੂੰ ਰੱਬ ਨੇ ਰੋਕ ਲਾਤਾ।
ਚਾਚੀ ਤਾਂ ਕਹਿੰਦੀ ਮੇਰੇ ਕੱਪੜੇ ਇੰਨੇ ਇੰਨੇ ਖੁੱਲੇ ਹੋ ਗਏ ਸਾਰੇ, ਲੋਟ ਸੀ ਜਦੋਂ ਪਹਿਲਾਂ, ਹੁਣ ਇੰਨੇ ਇੰਨੇ ਬੋਰੇ ਵਰਗੇ ਹੋ ਗਏ ਸਾਰੇ।
ਹੋ ਗਏ। ਨਾਨੀ ਸੁੱਕ ਗਈ ਬਿਮਾਰ ਹੋ ਕੇ ਵਿਚਾਰੀ।
ਸਾਰੇ ਹੋਰ ਆ ਦੇ ਥੱਲੇ ਹੋ ਜਾਂਦੇ ਨੇ।
ਕਹਿੰਦੀ ਗਲੇ ਵੀ ਮੇਰੇ ਤਾਂ ਥੱਲੇ ਜਾਂਦੇ ਨੇ।
ਨਾਨੀ ਤਾਂ ਜਮੀ ਜਾਨ ਨਹੀਂ ਰਹੀ। ਨਾਨੀ ਤਾਂ ਜਮੀ ਪਿਚਕ ਗਈ। ਤੇ ਐ ਕਿਹਾ ਕਰ ਨਾਨੀ ਵੀ ਪਰਮਾਤਮਾ ਤੈਂ ਹੀ ਦੁੱਖ ਲਾਇਆ, ਤੂੰ ਹੀ ਹੁਣ ਤੋੜੇਗਾ।
ਬਥੇਰੇ ਕਰਦੀ ਆ।
ਹਾਂ।
ਬਥੇਰੇ ਯਾਦ ਕਰਦੀ ਆ।
ਜੋ ਪਾਠ ਕਰਦੇ ਮੈਂ ਕਿਹਾ ਕਰ ਪਰਮਾਤਮਾ ਤੈਂ ਹੀ ਲਾਇਆ ਸੀ, ਤੂੰ ਹੀ ਦੁੱਖ ਤੋੜਨ ਵਾਲਾ ਗਾ।
ਪਤਾ ਨਹੀਂ ਕੀ ਹੋ ਗਿਆ।
ਹੌਸਲਾ ਰੱਖਿਆ ਕਰ ਪੂਰਾ।
ਆਪਦੇ ਜਾਨ ਚ ਤੋੜਦੇ ਨਹੀਂ, ਫਿਰ ਵੀ ਨਿਆਣੇ ਦੇ ਮਨ ਡੁੱਲ ਜਾਂਦਾ।
ਮਨ ਡੁੱਲ ਜਾਂਦਾ ਕਦੇ ਕਦੇ।
ਆਏ ਹੋ ਜਾਂਦਾ ਵੀ ਫਿਰ ਤਾਂ ਪਤਾ ਨਹੀਂ ਲੱਗ ਗਈ ਤਾਂ।
ਹਾਂ, ਜੋ ਕਰਦਾ ਪਰਮਾਤਮਾ ਸਮਝ ਲਓ ਵੀ ਚੰਗੀ ਕਰਦਾ ਗਾ, ਆਪਾਂ ਐ ਕਹੀਏ।
ਦਸਵੀਂ ਦੇ ਲਾ ਮੈਂ ਜਮੀ ਨਹੀਂ ਛੱਡਦੀ। ਦਸਵੀਂ ਦੇ ਤੱਕ ਮਸ਼ੀਨ 'ਚ ਆਟਾ ਗੁੰਨਣਾ, ਮੈਨੂੰ ਪਤਾ ਤੇ ਬਸ ਮੈਂ ਜਾ ਕੇ ਚੜ ਜਾਂਦੀ ਸੀ ਮਸ਼ੀਨ 'ਚ। ਮਸ਼ੀਨ ਨਾਲ ਆਟਾ ਗੁੰਨਣਾ ਹੁੰਦੀ ਤਾਂ ਸਾਰੇ ਕਹਿੰਦੇ ਨੇ।
ਅੱਛਾ।
ਕਹਿੰਦੇ ਨੇ ਗੀਤਾ ਹੁਣ ਮਾੜੇ ਜਿਹਾ ਆਟਾ ਨਹੀਂ ਗੁੰਨਿਆ ਜਾਂਦਾ, ਇਹ ਗੁੰਨ ਲਓ ਤੁਸੀਂ।
ਹਾਂ, ਮਸ਼ੀਨ ਚ ਆਟਾ ਗੁੰਨਦੇ ਨੇ।
ਮਸ਼ੀਨ 'ਚ ਗੁੰਨਦੇ ਨੇ।
ਹਾਂ, ਸੁੱਕਾ ਆਟਾ ਪਾ ਦਿੰਦੇ ਨੇ, ਪਾਣੀ ਪਾ ਦਿੰਦੇ ਨੇ।
ਹਾਂ, ਉਹ ਤਾਂ ਹਿਸਾਬ ਨਾਲ ਪਾਣੀ ਪਾਉਣਾ ਪੈਂਦਾ ਸੀ।
ਮਸ਼ੀਨ। ਹਾਂ, ਪਾਣੀ ਦਾ ਹਿਸਾਬ ਨਾਲ ਪੈਂਦਾ ਗਾ।
ਹੋਰ।
ਆਲਾ ਗਲਾਸਾਂ ਨਾਲ ਉਹਦਾ ਵੀ ਜੱਗਾਂ ਨਾਲ ਪਾਈ ਜਾਂਦਾ ਹੁੰਦਾ।
ਨਾ ਨਾ, ਬਾਲਟੀਆਂ ਭਰ ਕੇ।
ਬਾਲਟੀਆਂ ਨਾਲ ਪਾਉਂਦੇ ਨੇ।
ਆਟਾ ਵੱਧ ਹੁੰਦਾ ਉੱਥੇ।
ਉਹ 10 10 15 15 ਕਿਲੋ ਆਟਾ ਹੁੰਦਾ ਹੈ ਸੁੱਕਾ।
ਹਾਂ।
ਉਹਦੇ ਵਿੱਚ ਪਾ ਕੇ ਇੱਕ ਜਣਾ ਪਾਣੀ ਲਿਆਉਂਦੇ ਨੇ, ਮੈਂ ਮਸ਼ੀਨ ਉੱਤੇ ਖੜ ਜਾਂਦੀ ਸੀ।
ਤੂੰ ਤਾਂ ਸੇਵਾ ਤੇ ਜਾਂਦੀ ਰਹਿੰਦੀ ਸੀ।
ਹਾਂ, ਹੋਰ ਫਿਰ ਪਾਣੀ ਪਾ ਦਿੰਦੇ।
ਆ ਢੱਡਰੀਆਂ ਵਾਲੇ ਬਾਬੇ ਦੇ ਦੀਵਾਨ ਨੇ 5, 6, 7 ਤਰੀਕ ਨੂੰ। ਦੋ ਤਿੰਨ ਦੀਵਾਨ ਨੇ ਦਿੜਬੇ ਆਪਣੇ ਦਾਣਾ ਮੰਡੀ ਚ।
ਉਸ ਬਾਬੇ ਦੇ?
ਹਾਂ, ਉਹੀ ਬਾਬੇ ਦੇ।
ਆਊਗਾ ਬਾਬਾ ਫਿਰ?
ਆਊਗਾ ਬਾਬਾ ਆਪ।
ਇਹ ਤਾਂ ਬਹੁਤ ਵਧੀਆ ਜਗ੍ਹਾ ਨੇ ਸਾਡੇ ਤੋਂ।
ਤੂੰ ਆ ਰਹੇਗੀ ਇੱਥੇ ਉਨੇ ਦਿਨ ਨਾ ਤੂੰ ਦੀਵਾਨ ਸੁਣੀਏ। ਤਾਂ ਅੱਠ ਨੇ 7 ਵਜੇ ਤੋਂ 10 ਵਜੇ ਤੱਕ ਦੀ ਟਾਈਮ ਆ।
ਕਿੱਥੇ?
2-3 ਘੰਟਿਆਂ ਦਾ ਦੀਵਾਨ ਆ ਸਾਰਾ।
ਦੇਖੀ, ਕਿੱਥੇ ਇੰਨਾ ਚਿਰ ਬੈਠਿਆ ਜਾਂਦਾ ਹੈ ਬਿਮਾਰ ਹੋ ਕੇ।
ਬੈਠਾ ਨੀ ਜਾਂਦਾ ਕਹਿੰਦੀ
ਹਾਂ, ਬੈਠਣਾ ਔਖਾ ਗਾ।
ਹੋਰ।
ਉਹ ਢੱਡਰੀਆਂ ਵਾਲੇ ਬਾਬੇ ਦੇ ਦੀਵਾਨ ਨੇ ਇੱਥੇ ਨੇ ਅਸੀਂ ਜਾਇਆ ਕਰਾਂਗੇ ਸਾਰੇ। ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਬਾਬੇ ਦੇ ਦੀਵਾਨ, ਜਾਇਆ ਨਹੀਂ ਜਾਂਦਾ ਪਰ।
ਇਹਦੇ ਦੀਵਾਨ ਸੁਣ ਕੇ ਹੋਰ ਦੀਵਾਨ ਵਧੀਆ ਨਹੀਂ ਲੱਗਦੇ।
ਲੱਗਦੇ ਨਹੀਂ, ਬਾਹਲਾ ਜੀ ਲੱਗਦਾ ਦੀਵਾਨਾਂ 'ਚ ਨਾ।
ਬਹੁਤ ਜ਼ਿਆਦਾ ਲੱਗਦਾ ਹੈ ਤੇ।
ਹਾਂ। ਇਹ ਧਾਰ ਨੂੰ ਰਿੰਗਦੀ ਆ ਮੈਂ ਹੁਣ। ਹੋਰ ਭੁੱਖ ਲੱਗ ਰਹੀ ਹੈ, ਮੈਂ ਬਾਲਟੀ ਮਾੜੀ ਜਿਹੀ ਖੜਕ ਗਈ ਉਹਦੀ ਦੇਖੀ। ਕਾਹਦਾ ਪੇ?
ਹਾਂ, ਸਾਨੂੰ ਉੱਧਰ ਵੀ ਆਵਾਜ਼ ਜੀ ਆਈ ਸੀ, ਮੈਂ ਕਿਹਾ ਕਾਹਦਾ ਪੜਾਕਾ ਜਿਹਾ ਪਿਆ ਗਾ। ਖੜਕਾ ਜਿਹਾ ਖਾਸਾ ਵੱਡਾ ਹੋਇਆ ਨਾ। ਕਿਸੇ ਗੱਡੀ ਦਾ ਟਾਇਰ ਦਾ ਪਿਆ ਹੋਣਾ। ਦੇਖ, ਕੱਟੀ ਦੇਖ ਆਪਣੀ ਵੀ ਛੱਡ ਦੋ ਛੇਤੀ। ਮੈਂ ਸਹੀ ਦੂੰ ਪੈਂਦਾ ਗਾ। ਟੇਬਲ ਇੱਧਰ ਲਾਤਾ ਹੁਣ ਆਪਾਂ ਨੇ, ਪਹਿਲਾਂ ਪਰਾਂ ਵਾਲੀ ਸਾਈਡ ਲੱਗਿਆ ਹੋਇਆ ਸੀ। ਤੇ ਜਦੋਂ ਪ੍ਰੈਸ ਕਰਨੀ ਹੈ ਉਦੋਂ ਥੋੜਾ ਟਾਈਮ LCD ਬੰਦ ਕਰ ਦਿੰਦੇ ਕੈਮਰੇ ਵਾਲੀ, ਤੇ ਫਿਰ ਬਾਅਦ ਚ ਚਲਾ ਦਿੰਦੇ। ਇੱਥੇ ਦੋ ਪਲੱਗ ਲਵਾਵਾਂਗੇ, ਇੱਕ ਪਲੱਗ ਇੱਥੇ ਹੋਰ ਲਵਾਉਣਾ ਪਊਗਾ। ਤੇ ਜਦੋਂ ਪ੍ਰੈਸ ਕਰਨੀ ਫਿਰ ਐਂ ਦਿੱਕਤ ਜਿਹੀ ਨਹੀਂ ਆਉਂਦੀ ਹੈਗੀ। ਤੇ ਵਿੱਚ ਹੀ ਪਾ ਦਿੰਦੇ। ਤੇ ਇਹ ਪਤਾ ਨੀ ਕੀ ਗੱਲ ਆ, ਲਾਉਣ ਨੇ ਆਪਾਂ ਵਧੀਆ ਲਿਆਂਦੀ ਸੀ ਮਹਿੰਗੀ ਚ, ਲਾਈਨਿੰਗ ਦਾ ਕੱਪੜਾ ਇਹਦਾ, ਇਹ ਫਿਰ ਵੀ ਮਾੜਾ ਜਿਹਾ ਉਹ ਹੋ ਗਿਆ, ਇਕੱਠੀ ਜਿਹੀ ਹੋ ਗਈ। ਹਾਂਜੀ, ਆਪਾਂ ਕਰਦੇ ਸੀ ਪ੍ਰੈਸ, ਤੇ ਪ੍ਰੈਸ ਕਰਕੇ ਫਿਰ ਆਪਾਂ ਜਾਂਦੇ ਆਂਗੇ ਦੂਜੇ ਘਰੇ, ਤੇ ਦੂਜੇ ਘਰੇ ਜਾ ਕੇ ਕਰ ਦਿਆਂਗੇ ਕੰਮ ਫਿਰ। ਤੇ ਰੋਟੀ ਰੋਟੀ ਬਣਾਉਣ ਵਾਲੀ ਪਈ ਹੈਗੀ, ਫਿਰ ਬਣਾਵਾਂਗੇ ਆਪਾਂ ਰੋਟੀ। ਤੇ ਸ਼ਾਮ ਦੇ 6:30, 7 ਕੁ ਵੱਜਣ ਵਾਲੇ ਹੋ ਰਹੇ ਨੇ। ਧਾਰ ਆਪਾਂ ਪਹਿਲਾਂ ਚੋ ਗਏ ਸੀ, ਤੇ ਹੁਣ ਤਾਂ ਸ਼ਾਮ ਦਾ ਰਹਿੰਦਾ ਬਸ ਰੋਟੀ ਦਾ। ਤੇ ਇਹਨੂੰ ਫਟਾਫਟ ਕਰ ਦਿੰਦੇ, ਇੱਕ ਦੋ ਕੁ ਸੂਟ ਹੀ ਤੇ ਪ੍ਰੈਸ ਕਰਨ ਵਾਲੇ, ਤੇ ਇੱਕ ਦੋ ਕੁ ਸੂਟਾਂ ਦੇ ਕਰਕੇ ਪ੍ਰੈਸ। ਚਲੋ ਐਂ ਸਮਝੇ ਜਾਂਦੇ ਨੇ ਹੈ ਨਾ, ਇਹ ਟੇਬਲ 'ਤੇ ਪਏ ਰਹਿੰਦੇ ਸੀ। ਤੇ ਇਹ ਆਪਣੇ ਨਵੇਂ ਸੂਟ ਤੀ ਵੀ ਚਲੋ ਆਪਾਂ ਪ੍ਰੈਸ ਕਰਕੇ ਅਲਮਾਰੀ 'ਚ ਰੱਖ ਦਾਂਗੇ, ਤੇ ਨਹੀਂ ਤਾਂ ਬਸ ਉਹ ਐਂ ਕਿਤੇ ਇੱਧਰ ਧਰਤੇ ਚੱਕ ਕੇ, ਕਿਤੇ ਇੱਧਰ ਧਰਤੇ, ਉਹ ਨਾਲ ਦੀ ਨਾਲ ਸਾਂਭ ਜਾਣ, ਉਹਦੇ ਵਰਗੀ ਰੀਸ ਨਹੀਂ ਹੈਗੀ। ਪਹਿਲਾਂ ਨਾਨੀ ਨੇ ਆਪਾਂ ਨੂੰ ਸੁਣਾਈਆਂ ਗੱਲਾਂ, ਤੇ ਨਾਨੀ ਨਾਲ ਵੀ ਚੱਲ ਵਧੀਆ ਹੈ ਨਾ, ਆਪਣਾ ਟਾਈਮ ਪਾਸ ਹੋ ਗਿਆ ਗੱਲਾਂ ਮਾਰਦਿਆਂ ਦਾ। ਤੇ ਨਾ ਨਾਨੀ ਦਾ ਜੀਅ ਲੱਗ ਗਿਆ, ਨਾ ਸਾਡਾ ਜੀਅ ਲੱਗ ਗਿਆ। ਜਿੱਦਣ ਦੀ 2 ਦਿਨ ਹੋ ਗਏ ਨਾਨੀ ਆਈ ਨੂੰ, ਨਾਨੀ ਨਾਲ ਆਪਣੀਆਂ ਰੌਣਕਾਂ ਜਿਹੀਆਂ ਲੱਗ ਰਹੀਆਂ ਨੇ, ਤੇ ਵਧੀਆ ਜੀਅ ਲੱਗ ਜਾਂਦਾ।